AWAAZ SACH DI channel ਤੇ ਬਹੁਤ ਬਹੁਤ ਸਵਾਗਤ ਤੁਹਾਡਾ। ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਚੇਤਾ ਭੁੱਲਣ ਦੀ ਬਿਮਾਰੀ ਨੂੰ ਇਸ ਤਰ੍ਹਾਂ ਠੀਕ ਕਰ ਲਵੋ। ਚੇਤਾ ਭੁੱਲਣ ਦੀ ਬਿਮਾਰੀ ਮੈਂ ਇਸ ਕਰਕੇ ਕਿਹਾ ਕਿ ਜੋ ਆਦਤ ਹੁੰਦੀ ਆ ਨਾ ਭੁੱਲਣ ਦੀ, ਉਹ ਤੇ ਇਹ ਹੁੰਦੀ ਹੈ ਕਿ ਕੋਈ ਚੀਜ਼ ਰੱਖ ਲਈ ਤੇ ਭੁੱਲ ਗਏ ਤੇ ਉਸ ਤੋਂ ਬਾਅਦ ਫਿਰ ਯਾਦ ਆ ਗਿਆ। ਪਰ ਹੁਣ ਇਹ ਬਿਮਾਰੀ ਬਹੁਤ ਤੇਜ਼ੀ ਨਾਲ ਵੱਧ ਰਹੀ ਆ ਤੇ ਹੈ ਵੀ ਇਹ ਜਵਾਨਾਂ ਵਿੱਚ ਕਿ ਉਹਨਾਂ ਨੂੰ ਚੇਤਾ ਭੁੱਲਣ ਦੀ ਬਿਮਾਰੀ ਹੋ ਰਹੀ ਆ। ਅੱਗੇ ਹੁੰਦਾ ਸੀ ਕਿ ਕਿਸੇ ਨੇ ਕੋਈ ਚੀਜ਼ ਰੱਖੀ ਤੇ ਉਹਨੂੰ ਚੇਤਾ ਭੁੱਲ ਗਿਆ ਤੇ ਬਾਅਦ ਵਿੱਚ ਉਹਨੂੰ ਯਾਦ ਆ ਜਾਂਦਾ ਸੀ। ਪਰ ਹੁਣ ਕੀ ਕਰਦੇ ਆ ਕਿ ਮੇਰੀਆਂ ਭੈਣਾਂ ਇਸ ਤੋਂ, ਵੀਰ ਵੀ ਇਸ ਬਿਮਾਰੀ ਤੋਂ ਬਹੁਤ ਜ਼ਿਆਦਾ ਚਿੰਤਤ ਨੇ, ਕਿਉਂਕਿ ਭੈਣਾਂ ਜਦੋਂ ਵੀ ਕੋਈ ਚੀਜ਼ ਗੈਸ 'ਤੇ ਰੱਖਦੀਆਂ ਆ ਤਾਂ ਉਹ ਜਦੋਂ ਕਹਿੰਦੀਆਂ ਕਿ ਮੈਂ ਉਨੀ ਦੇਰ ਤੱਕ ਕੋਈ ਹੋਰ ਕੰਮ ਕਰ ਲਾਂ, ਤੇ ਫਿਰ ਉਹਨਾਂ ਨੂੰ ਉੱਥੇ ਹੋਰ ਕੰਮ ਯਾਦ ਆ ਜਾਂਦਾ ਤੇ ਉਸ ਤੋਂ ਅੱਗੇ, ਉਸ ਤੋਂ ਅੱਗੇ ਉਹ ਕੰਮ ਕਰੀ ਜਾਂਦੀਆਂ। ਜਿਹੜੀ ਚੀਜ਼ ਉਹਨਾਂ ਚੁੱਲ੍ਹੇ 'ਤੇ ਰੱਖੀ ਹੁੰਦੀ ਉਸ ਚੀਜ਼ ਦਾ ਚੇਤਾ ਹੀ ਭੁੱਲ ਜਾਂਦਾ। ਤੇ ਕਈ ਵਾਰ ਕਈਆਂ ਭੈਣਾਂ ਨਾਲ ਤੇ ਇਸ ਤਰ੍ਹਾਂ ਹੁੰਦਾ ਕਿ ਉਹਨਾਂ ਦਾ ਭਾਂਡਾ ਤੱਕ ਸੜ ਜਾਂਦਾ ਜਿਸ ਵਿੱਚ ਉਹਨਾਂ ਨੇ ਕੋਈ ਚਾਹ, ਕੋਈ ਦੁੱਧ ਰੱਖਿਆ ਹੁੰਦਾ, ਤੇ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ। ਕੁਝ ਮੇਰੇ ਫਰੈਂਡ ਸਰਕਲ ਵਿੱਚ ਇਹੋ ਜਿਹੀਆਂ ਲੇਡੀਜ਼ ਜਿਹੜੀਆਂ ਦੱਸਦੀਆਂ ਨੇ ਕਿ ਜਦੋਂ ਅਸੀਂ ਫੋਨ 'ਤੇ ਕਿਸੇ ਬਾਰੇ ਗੱਲ ਕਰ ਰਹੀਆਂ ਹੁੰਦੀਆਂ ਨਾ, ਤੇ ਅਗਲਾ ਸਾਨੂੰ ਕਿਸੇ ਦੀ ਰਾਜੀ ਖੁਸ਼ੀ ਦੱਸਦਾ ਜਾਂ ਕੋਈ ਮਾੜੀ ਖਬਰ ਦਿੰਦਾ ਕਿ ਕੋਈ ਬਿਮਾਰ ਆ ਜਾਂ ਕੋਈ ਚਲਾਣਾ ਕਰ ਗਿਆ, ਤਾਂ ਸਾਨੂੰ ਹੁੰਦਾ ਕਿ ਇਹਦੇ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਵੀ ਫੋਨ ਲਗਾ ਲਵਾਂਗੇ। ਪਰ ਜਦੋਂ ਨੂੰ ਅਸੀਂ ਫੋਨ 'ਤੇ ਗੱਲ ਕਰਨਾ ਬੰਦ ਕਰਦੀਆਂ ਨਾ, ਉਦੋਂ ਨੂੰ ਸਾਨੂੰ ਉਹ ਗੱਲ ਚੇਤਾ ਹੀ ਭੁੱਲ ਗਈ ਹੁੰਦੀ ਆ ਤੇ ਫਿਰ ਯਾਦ ਵੀ ਨਹੀਂ ਆਉਂਦੀ। ਤੇ ਯਾਦ ਵੀ ਉਦੋਂ ਆਉਂਦੀ ਆ ਜਦੋਂ ਕੋਈ ਦੁਬਾਰਾ ਉਸ ਵਿਸ਼ੇ 'ਤੇ ਗੱਲ ਕਰਦਾ ਕਿ ਹਾਂ, ਇਹ ਗੱਲ ਤੇ ਮੈਨੂੰ ਪਤਾ ਸੀ ਪਰ ਮੈਨੂੰ ਚੇਤਾ ਭੁੱਲ ਗਿਆ। ਆਪਾਂ ਇਸ ਬਿਮਾਰੀ ਨੂੰ ਠੀਕ ਕਿਵੇਂ ਕਰੀਏ? ਅਸੀਂ ਇਸ ਬਿਮਾਰੀ ਨੂੰ ਘਰ ਵਿੱਚ ਹੀ ਠੀਕ ਕਰ ਸਕਦੇ ਹਾਂ। ਆਪਾਂ ਅੱਜ ਇਸ ਬਿਮਾਰੀ ਬਾਰੇ ਹੀ ਗੱਲ ਕਰਨੀ ਆ। ਸਭ ਤੋਂ ਪਹਿਲਾਂ ਤਾਂ ਇਹ ਬਿਮਾਰੀ ਹੁੰਦੀ ਕਿਵੇਂ ਆ? ਜਦੋਂ ਵੀ ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਅਸੀਂ ਰਾਈਟ ਹੈਂਡ ਦੀ ਵਰਤੋਂ ਜ਼ਿਆਦਾ ਕਰਦੇ ਹਾਂ, ਜਿਸ ਕਰਕੇ ਸਾਡੀ ਇੱਧਰਲੀ ਸਾਈਡ ਜਿਹੜੀ ਹੁੰਦੀ ਆ ਨਾ, ਉਹਦੀ ਐਕਸਰਸਾਈਜ਼ ਹੁੰਦੀ ਰਹਿੰਦੀ ਆ, ਤੇ ਲੈਫਟ ਹੈਂਡ ਦੀ ਅਸੀਂ ਵਰਤੋਂ ਜਿਹੜੀ ਉਹ ਬਹੁਤ ਘੱਟ ਕਰਦੇ ਹਾਂ। ਤੇ ਅੱਜ ਜੋ ਤੁਹਾਨੂੰ ਤਰੀਕੇ ਮੈਂ ਦੱਸਣੇ ਆ ਨਾ, ਇਹਦੇ ਨਾਲ ਤੁਹਾਨੂੰ ਖੁਦ ਪਤਾ ਲੱਗੇਗਾ ਕਿ ਸਾਨੂੰ ਇਹ ਭੁੱਲਣ ਦੀ ਬਿਮਾਰੀ ਜੋ ਆ ਉਹ ਠੀਕ ਹੋ ਰਹੀ ਆ। ਤੁਹਾਡੇ ਨਾਲ ਮੈਂ ਤਿੰਨ ਚਾਰ ਗੱਲਾਂ ਹੀ ਕਰਨੀਆਂ ਆ, ਜਿਸ ਵਿੱਚ ਤੁਸੀਂ ਇਹ ਟ੍ਰਿਕ ਨੂੰ ਵਰਤੋਗੇ ਨਾ ਤਾਂ ਤੁਹਾਨੂੰ ਬਹੁਤ ਲਾਭ ਹੋਵੇਗਾ। ਸਭ ਤੋਂ ਪਹਿਲਾਂ ਕੀ ਕਰਨਾ ਮੇਰੀਆਂ ਭੈਣਾਂ ਨੇ ਕਿ ਜਦੋਂ ਵੀ ਉਹ ਘਰ ਵਿੱਚ ਸਬਜ਼ੀ ਬਣਾਉਂਦੀਆਂ ਆ, ਕੋਈ ਤੜਕਾ ਲਾਉਂਦੀਆਂ ਆ, ਤਾਂ ਉਹ ਰਾਈਟ ਹੈਂਡ ਦੇ ਨਾਲ ਹੀ ਤੜਕੇ ਨੂੰ ਕੜਛੀ ਜਿਹੜੀ ਆ ਉਹ ਹਿਲਾਉਂਦੀਆਂ ਵਾ, ਪਰ ਉਹ ਲੈਫਟ ਹੈਂਡ ਦੀ ਵਰਤੋਂ ਬਹੁਤ ਘੱਟ ਕਰਦੀਆਂ।
ਤੇ ਉਹਨਾਂ ਵਾਸਤੇ ਆ ਕਿ ਉਹ ਹਫਤੇ ਵਿੱਚ 2 ਵਾਰ ਆਪਣੇ ਲੈਫਟ ਹੈਂਡ ਦੀ ਵਰਤੋਂ ਕਰਨ। ਹੁਣ ਇਹ ਨਹੀਂ ਕਿ ਤੁਸੀਂ ਇਹ ਸਿਰਫ 1-2 ਵਾਰ ਹੀ ਕਰਨਾ, ਤੁਸੀਂ ਇਸ ਨੂੰ ਲਗਾਤਾਰ ਆਪਣੀ ਰੂਟੀਨ ਬਣਾਉਣਾ ਆ ਕਿ ਹਫਤੇ ਵਿੱਚ 2 ਵਾਰ ਤੁਸੀਂ ਲੈਫਟ ਹੈਂਡ ਹੀ ਵਰਤਣਾ ਆ। ਤੜਕਾ ਜਦੋਂ ਲਗਾਉਣਾ ਤਾਂ ਕੜਛੀ ਜਿਹੜੀ ਉਹ ਲੈਫਟ ਹੈਂਡ ਨਾਲ ਚਲਾਉਣੀ ਆ। ਤੇ ਮੇਰੀਆਂ ਭੈਣਾਂ ਵੀਰ ਜਦੋਂ ਸਵੇਰੇ ਉੱਠ ਕੇ ਬਰੱਸ਼ ਕਰਦੇ ਨੇ ਜਾਂ ਰਾਤ ਨੂੰ ਸੌਣ ਲੱਗਿਆਂ ਬਰੱਸ਼ ਕਰਦੇ ਨੇ, ਤਾਂ ਉਹ ਵੀ ਇਸ ਗੱਲ ਦਾ ਧਿਆਨ ਰੱਖਣ ਕਿ ਉਹ ਬਰੱਸ਼ ਕਰਨ ਲੱਗਿਆਂ ਹਫਤੇ ਵਿੱਚ 2 ਵਾਰ ਲੈਫਟ ਹੈਂਡ ਦੀ ਵਰਤੋਂ ਕਰਨ, ਖੱਬੇ ਹੱਥ ਨਾਲ ਬਰੱਸ਼ ਕਰਨ ਦੀ ਕੋਸ਼ਿਸ਼ ਕਰਨ, ਤਾਂ ਕਿ ਇੱਧਰ ਵਾਲੀ ਜਿਹੜੀ ਸਾਈਡ ਆ ਇਹਦੀ ਵੀ ਐਕਸਰਸਾਈਜ਼ ਹੋਵੇ। ਤੁਸੀਂ ਹਫਤੇ ਵਿੱਚ 2 ਵਾਰ ਆਪਣੇ ਜੋ ਖਾਣਾ ਖਾਂਦੇ ਜੇ, ਤੁਸੀਂ ਬ੍ਰੇਕਫਾਸਟ, ਡਿਨਰ, ਲੰਚ ਕਰਦੇ ਹੋ, ਤਾਂ ਕੋਸ਼ਿਸ਼ ਕਰੋ ਹਫਤੇ ਵਿੱਚ 2 ਵਾਰ ਲੈਫਟ ਹੈਂਡ ਨਾਲ ਕੀਤਾ ਜਾਵੇ। ਤੇ ਫਿਰ ਜਦੋਂ ਆਪਾਂ ਕਿਤੇ ਜਾਂਦੇ ਹਾਂ, ਸਾਡੀ ਜੋਬ ਹੁੰਦੀ ਆ ਜਾਂ ਅਸੀਂ ਕੋਈ ਕਾਰੋਬਾਰ ਕਰਦੇ ਹਾਂ, ਤਾਂ ਅਸੀਂ ਰੋਜ਼ਾਨਾ ਡੇਲੀ ਉੱਥੇ ਪਹੁੰਚਦੇ ਹਾਂ। ਕਈ ਵਾਰ ਕੀ ਹੁੰਦਾ ਕਿ ਅਸੀਂ ਇਹ ਗੱਲ ਸੋਚ ਕੇ ਨਹੀਂ ਤੁਰਦੇ ਹੁੰਦੇ, ਕਿਉਂਕਿ ਸਾਡੀਆਂ ਅੱਖਾਂ ਨੂੰ ਹੀ ਪਤਾ ਹੁੰਦਾ ਕਿ ਐਸ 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 ਰਸਤੇ ਥਾਣੀ ਆਪਣੀ ਮੰਜ਼ਿਲ 'ਤੇ ਪਹੁੰਚਣਾ ਆ। ਤੇ ਫਿਰ ਜਦੋਂ ਅਸੀਂ ਜਾਂਦੇ ਨਾ ਤਾਂ ਸਾਡੀ ਸੋਚ ਕਿਤੇ ਹੋਰ ਲੱਗੀ ਹੁੰਦੀ ਆ, ਵਿਅਕਤੀ ਸੋਚਦਾ ਜਾਂਦਾ ਆ, ਪਰ ਉਹ ਪਹੁੰਚ ਜਾਂਦਾ ਆਪਣੀ ਮੰਜ਼ਿਲ 'ਤੇ। ਜੇ ਕਿਤੇ ਕਿਸੇ ਨੇ ਸੋਚਿਆ ਹੋਵੇ ਨਾ ਕਿ ਅਸੀਂ ਰਸਤੇ 'ਚ ਰੁਕਣਾ, ਅੱਜ ਰਸਤੇ 'ਚ ਆਹ ਕੰਮ ਆ, ਤੇ ਕਈ ਵਾਰ ਸੋਚਦੇ ਸੋਚਦੇ ਮੰਜ਼ਿਲ ਤੱਕ ਪਹੁੰਚ ਜਾਂਦੇ ਤੇ ਉਹ ਕੰਮ ਜਿਹੜਾ ਉਹਦਾ ਯਾਦ ਭੁੱਲ ਜਾਂਦਾ ਰਸਤੇ 'ਚ ਰੁਕਣ ਦਾ। ਇਹ ਹੁੰਦਾ ਕਿ ਜਿਸ ਨੂੰ ਆਪਾਂ ਆਪ ਹੀ ਪੰਜਾਬੀ 'ਚ ਕਹਿੰਦੇ ਨੇ ਨਾ, ਪੈਂਡਾ ਜਿਹੜਾ ਵਾ ਉਹ ਅੱਖੀਂ ਚੜ੍ਹਿਆ ਹੁੰਦਾ ਜਾਂ ਪੈਰੀਂ ਚੜ੍ਹਿਆ ਹੁੰਦਾ, ਤੇ ਬੰਦਾ ਐਟੋਮੈਟਿਕਲੀ ਉੱਥੇ ਪਹੁੰਚ ਜਾਂਦਾ, ਉਹ ਸੋਚ ਕੇ ਨਹੀਂ ਮੁੜਦਾ ਕਿ ਮੈਂ ਇੱਧਰ ਨੂੰ ਮੁੜਨਾ ਜਾਂ ਇੱਧਰ ਨੂੰ ਮੁੜਨਾ। ਉਹ ਤੁਸੀਂ ਕੀ ਕਰਨਾ, ਹਫਤੇ ਵਿੱਚ 2 ਵਾਰ ਇੱਕੋ ਜਗ੍ਹਾ ਥਾਣੀ ਨਹੀਂ ਆਪਣੀ ਮੰਜ਼ਿਲ 'ਤੇ ਪਹੁੰਚਣਾ, ਕਿਸੇ ਹੋਰ ਰਸਤੇ ਥਾਣੀ ਜਾਣਾ, ਜਿਸ ਦੇ ਨਾਲ ਵੀ ਤੁਹਾਡਾ ਮਾਇੰਡ ਜਿਹੜਾ ਉਹ ਫਰੈਸ਼ ਰਹੇਗਾ। ਕਿਉਂਕਿ ਇਹ ਬਿਮਾਰੀ ਜੋ ਆ ਨਾ, ਇਹ ਸਟ੍ਰੈਸ ਕਾਰਨ ਆ, ਟੈਨਸ਼ਨ ਕਾਰਨ ਆ। ਤੇ ਅਸੀਂ ਕੋਸ਼ਿਸ਼ ਕਰਨੀ ਆ ਕਿ ਅਸੀਂ ਰੋਜ਼ਾਨਾ ਇੱਕੋ ਹੀ ਰਸਤੇ ਥਾਣੀ ਜਦੋਂ ਲੰਘਦੇ ਆ ਨਾ, ਇਸ ਨੂੰ ਹਫਤੇ ਵਿੱਚ 2 ਵਾਰ ਬਦਲ ਕੇ ਲੰਘਣਾ, ਕਿਸੇ ਹੋਰ ਰਸਤੇ ਥਾਣੀ ਉੱਥੇ ਪਹੁੰਚਣਾ ਜਿੱਥੇ ਅਸੀਂ ਜਾਂਦੇ ਹਾਂ। ਤੇ ਫਿਰ ਤੁਹਾਨੂੰ ਕੁਛ ਹੀ ਦਿਨਾਂ ਦੇ ਵਿੱਚ ਇਹ ਫਰਕ ਮਹਿਸੂਸ ਹੋਵੇਗਾ ਕਿ ਤੁਹਾਡੀ ਭੁੱਲਣ ਦੀ ਆਦਤ ਜੋ ਆ ਨਾ, ਬਿਮਾਰੀ ਆ, ਉਹ ਠੀਕ ਹੋਣ ਲੱਗੀ ਆ। ਤੇ ਕੋਸ਼ਿਸ਼ ਕਰਿਆ ਕਰੋ ਕਿ ਕਿਤਾਬਾਂ ਜ਼ਰੂਰ ਪੜ੍ਹਿਆ ਕਰੋ, ਕਿਉਂਕਿ ਚੰਗੀਆਂ ਕਿਤਾਬਾਂ ਇੱਕ ਤਾਂ ਨੌਲੇਜ ਬਹੁਤ ਵਧੀਆ ਦਿੰਦੀਆਂ ਨੇ ਤੇ ਦੂਜੀ ਸਾਡੇ ਦਿਮਾਗ ਵਾਸਤੇ ਵੀ ਬਹੁਤ ਵਧੀਆ ਨੇ, ਸਟ੍ਰੈਸ ਵਾਸਤੇ ਵਧੀਆ ਨੇ, ਟੈਨਸ਼ਨ ਤੋਂ ਵੀ ਰਿਲੈਕਸ ਕਰਦੀਆਂ ਨੇ। ਤੇ ਚੰਗੀਆਂ ਕਿਤਾਬਾਂ ਪੜ੍ਹਨ ਦੀ ਆਦਤ ਜ਼ਰੂਰ ਪਾਓ। ਸੋ ਆਸ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਚੰਗੇ ਲੱਗੇ ਹੋਣਗੇ। ਖੁਸ਼ ਰਹੋ, ਤੰਦਰੁਸਤ ਰਹੋ।